ਮੋਸਟ welcome ਆ ਜੀ ਤੁਹਾਡਾ ਮੇਰੇ ਨਿਊ ਵਲੌਗ ਵਿੱਚ। ਆਜੋ ਅੱਜ ਤੁਹਾਨੂੰ ਮਨੀਲਾ ਦੀ church ਦਿਖਾਈਏ। ਅਸੀਂ ਨਵੇਂ ਸਾਲ ਤੇ ਸਾਨੂੰ ਛੁੱਟੀ ਹੁੰਦੀ ਆ, ਅਸੀਂ ਉਸ ਦਿਨ ਗਏ ਸੀ ਸਾਰੇ church ਦੇਖਣ, ਕਿਉਂਕਿ ਜਿੱਦਾਂ ਆਪਣੇ ਵੀ ਗੁਰੂ ਘਰ ਜਾਂਦੇ ਆ ਨਾ ਆਪਾਂ ਨਵੇਂ ਸਾਲ ਤੇ, ਆਪਣੇ ਕਿਹਾ ਜਾਂਦਾ ਵੀ ਜੇ ਤੁਸੀਂ ਅੱਜ ਗੁਰੂ ਘਰ ਵਗ ਗਏ ਤਾਂ ਸਾਰਾ ਸਾਲ ਜਾਓਗੇ। ਆਪਾਂ ਵੀ ਸਾਰੇ ਗੁਰੂ ਘਰ ਜਾਂਦੇ ਹੀ ਆ ਨਵੇਂ ਸਾਲ ਤੇ। ਉੱਦਾਂ ਇਹ ਲੋਕ ਵੀ ਆਪਦੇ ਹੈ ਨਾ church 'ਚ ਸਾਰੇ ਲੋਕ ਆਉਂਦੇ ਆ। ਦੇਖੋ ਕਿੰਨੀ ਸੋਹਣੀ church ਆ। ਤੇ ਅਸੀਂ ਵੀ ਦੇਖਣ ਗਏ ਸੀਗੇ, ਨਵਾਂ ਸਾਲ ਸੀ ਉਸ ਦਿਨ। ਤੇ ਆਹ ਵੇਖੋ, ਤੇ ਮੀਂਹ ਸਾਡੇ ਬਹੁਤ ਪੈ ਰਿਹਾ, ਜੇ ਆਵਾਜ਼ ਆਉਂਦੀ ਹੋਈ ਤਾਂ ਪਲੀਜ਼ ਇਗਨੋਰ ਕਰ ਦਿਓ। ਤੇ ਆਜੋ ਤੁਹਾਨੂੰ ਦਿਖਾਈਏ church, ਬਹੁਤ ਸੋਹਣੀ church ਸੀ। ਇਹਦੀ ਹਿਸਟਰੀ ਹੈਗੀ ਆ ਉਹਦੇ ਜਿਹੜੀ ਮੰਮਾ ਮੈਰੀ ਆ ਉਹਦੇ ਮੁੰਡੇ ਨਾਲ, ਯਾਨੀ ਕਿ ਯੀਸ਼ੂ ਨਾਲ, ਕਿਉਂਕਿ ਉਹਦੇ ਉੱਥੇ ਇੱਥੇ ਬਰਥ ਹੋਇਆ ਸੀ ਕਿ ਇਹਨਾਂ ਦੀ ਮਿੱਥ ਆ ਕਿ ਇਸ ਦਿਨ ਇਹ ਉਹਦੇ ਨਾਲ ਰਿਲੇਟਡ ਆ, ਤਾਂ ਕਰਕੇ ਇੱਥੇ ਸਿਰਫ ਵੀ ਉਹਦੀਆਂ ਬਲੂ ਕਲਰ ਦੀਆਂ ਕੈਂਡਲਸ ਲੱਗਦੀਆਂ ਨੇ ਜਾਂ ਵਾਈਟ ਕਲਰ ਦੀਆਂ, ਕਿਉਂਕਿ ਇਹ ਬਰਥ ਨਾਲ ਰਿਲੇਟਡ ਆ। ਬਾਕੀ ਜਿੰਨੀਆਂ ਵੀ ਇਹਨਾਂ ਦੀਆਂ ਚਰਚਾਂ ਨੇ, ਕਿਉਂਕਿ ਇਹ ਲੋਕ ਕੈਂਡਲਸ ਵਗੈਰਾ ਬਹੁਤ ਲਾਉਂਦੇ ਆ, ਕਿਉਂਕਿ ਜਿੱਦਾਂ ਆਪਾਂ ਵੀ ਜਿਵੇਂ ਜੋਤ ਲਾਉਂਦੇ ਆ ਗੁਰੂ ਘਰ ਜਾ ਕੇ, ਆਪਣੇ ਗੁਰੂ ਘਰ ਜੋਤ ਜਗਦੀ ਹੋਈ ਆ ਉੱਦਾਂ ਹੀ। ਅਤੇ ਇਹ ਲੋਕ ਅਤੇ ਇੱਥੇ ਸਿਰਫ ਬਲੂ ਕਲਰ ਦੇ ਉਹ ਮੋਮਬੱਤੀਆਂ ਹੀ ਲੱਗਦੀਆਂ ਨੇ, ਕਿਉਂਕਿ ਇਹ ਉਹਨਾਂ ਦੇ ਬਰਥ ਨਾਲ ਰਿਲੇਟਡ ਆ church. ਅਤੇ ਵਿੱਚ ਐਂ ਤਾਂ ਲੋਕਾਂ ਦੀਆਂ ਰੈੱਡ ਵੀ ਲਾਈਆਂ ਪਈਆਂ ਨੇ, ਮੈਨੂੰ ਖੁਦ ਨੂੰ ਨਹੀਂ ਸੀ ਪਤਾ, ਮੈਂ ਰੈੱਡ ਲਾ ਗਈ ਸੀ ਇੱਥੇ, ਮੈਂ ਰੈੱਡ ਲਾਤੀਆਂ ਸੀ, ਪਰ ਜ਼ਿਆਦਾਤਰ ਇੱਥੇ ਬਲੂ ਹੀ ਨੇ, ਕਿਉਂਕਿ ਇਹ ਮੰਮਾ ਮੈਰੀ ਦੇ ਉਹ ਯੀਸ਼ੂ ਦੇ ਬਰਥਡੇ ਨਾਲ ਰਿਲੇਟਡ ਆ ਇਹ church. ਤਾਂ ਕਰਕੇ ਵੀ ਜਿਵੇਂ ਕਿ ਆਪਣੇ ਕਹਿੰਦੇ ਵੀ ਜਿੱਦਾਂ ਮੁੰਡਾ ਹੁੰਦਾ ਵੀ ਉਹ ਬਲੂ ਕਲਰ ਹੁੰਦਾ ਅਤੇ ਕੁੜੀ ਦਾ ਪਿੰਕ, ਉੱਦਾਂ ਹੀ ਇੱਥੇ ਬਲੂ ਕਲਰ ਦੀਆਂ ਹੀ ਲੱਗਦੀਆਂ ਨੇ ਕੈਂਡਲਸ। ਅਤੇ ਅਸੀਂ ਦੇਖਣ ਗਏ ਸੀ ਸਾਰੇ ਜਾਣੇ, ਦੇਖੋ ਕਿੰਨੀਆਂ ਕੈਂਡਲਸ ਆ, ਧੂੰਆਂ ਧੂੰਆਂ ਹੀ ਹੋਇਆ ਪਿਆ। ਅਤੇ ਬਹੁਤ ਸੋਹਣੀ church ਸੀਗੀ। ਅਤੇ ਬਾਕੀ ਜਿਵੇਂ ਕਿ ਹੋਰ ਚਰਚਾਂ ਨੇ ਜਿਹੜੀਆਂ ਇੱਥੇ ਸ਼ਹਿਰ 'ਚ, ਉੱਥੇ ਆਪਾਂ ਕਿਸੇ ਵੀ ਤਰ੍ਹਾਂ ਦੀ ਕੈਂਡਲ ਲਾ ਸਕਦੇ ਹਾਂ, ਕਿਸੇ ਵੀ ਕਲਰ ਦੀ, ਪਰ ਇੱਥੇ ਸਿਰਫ ਬਲੂ ਜਾਂ ਵਾਈਟ ਕਲਰ ਦੀਆਂ ਹੀ ਲੱਗਦੀਆਂ ਨੇ। ਆਹ ਦੇਖੋ ਯੀਸ਼ੂ ਦੀ ਫੋਟੋ ਆ ਇੱਥੇ ਲੱਗੀ ਹੋਈ। ਬਹੁਤ ਸੋਹਣੀ church ਸੀ। ਅਸੀਂ ਹੁਣ ਆਹ ਬਾਹਰ ਨਿਕਲ ਆਏ, ਇੱਧਰਲੀ ਸਾਈਡ ਦਿਖਾਉਂਦੇ ਹਾਂ ਅਸੀਂ ਹੁਣ। ਦੇਖੋ ਬਹੁਤ ਸੋਹਣੀ church ਹੈ ਵਿੱਚੋਂ ਅਤੇ ਦੇਖਣ ਵਾਲੀ ਆ, ਸਾਨੂੰ ਤਾਂ ਬਹੁਤ ਸੋਹਣੀ ਲੱਗੀ ਸੀ। ਆਹ ਦੇਖੋ, ਇੱਥੇ ਵੀ ਲੋਕ ਜਦੋਂ ਕੈਂਡਲ ਲਾਈਨ ਲਾਉਣ ਆਉਂਦੇ ਆ, ਲਾਈਨਾਂ 'ਚ ਲੱਗਣਾ ਪੈਂਦਾ।
ਆਹ ਦੇਖੋ ਬਈ, ਇਹ ਇਹਦੀ ਬੈਕ ਸਾਈਡ ਸੀ ਚਰਚ ਦੀ। ਬਹੁਤ ਸੋਹਣੀ ਚੀਜ਼ ਸੀ, ਦੇਖਣ ਵਾਲੀ ਸੀ ਚਰਚ। ਤੇ ਇਹ ਬੈਕ ਸਾਈਡ ਆ ਇਹਦੀ। ਹੁਣ ਅਸੀਂ ਉੱਪਰ ਗਏ ਸੀ ਪੌੜੀਆਂ ਚੜ੍ਹ ਕੇ, ਤੇ ਉੱਥੇ ਵੀ ਤੁਹਾਨੂੰ ਦਿਖਾਉਂਦੇ ਆ, ਆ ਜਿਓ, ਬਹੁਤ ਸਾਰਾ ਕੁਛ ਦੇਖਣ ਨੂੰ ਮਿਲੂਗਾ। ਵੀਡੀਓ ਦੇ ਨਾਲ ਨਾਲ ਬਣੇ ਰਹੋ, ਸਾਰੀ ਵੀਡੀਓ ਵਾਚ ਕਰਿਓ, ਫੇਰ ਹੀ ਤੁਹਾਨੂੰ ਇਹਨਾਂ ਦੀ ਹਿਸਟਰੀ ਦਾ ਪਤਾ ਲੱਗੂਗਾ। ਆਹ ਦੇਖੋ, ਅਸੀਂ ਹੁਣ ਅਸੀਂ ਇਹਦੇ ਉੱਪਰ ਜਾਵਾਂਗੇ। ਬਹੁਤ ਸੋਹਣੀ ਚਰਚ ਆ, ਦੇਖੋ ਸਾਰਾ ਸ਼ਹਿਰ ਦਿੰਦਾ ਉੱਪਰੋਂ, ਤੇ ਮੈਨੂੰ ਤਾਂ ਬਾਹਲੀ ਸੋਹਣੀ ਲੱਗੀ ਸੀ। ਬਾਕੀ ਮੇਨ ਗੱਲ ਪਤਾ ਕੀ ਆ, ਤੇ ਇਹਦੇ ਉੱਪਰ ਜਾ ਕੇ ਨਾ ਸਾਰਾ ਸ਼ਹਿਰ ਦਿਖਦਾ ਗਾ। ਅਸੀਂ ਉੱਪਰ ਗਏ ਸੀ। ਉਹ ਜਿਹੜਾ ਦਿਖ ਰਿਹਾ ਨਾ ਵੱਡੀ ਸਾਰੀ ਬਿਲਡਿੰਗ, ਉਹ ਕੋਈ ਬਿਲਡਿੰਗ ਨਹੀਂ ਹੈ, ਇਹਨਾਂ ਦਾ ਪੁਰਾਣਾ ਕਿਲ੍ਹਾ ਗਾ, ਤੇ ਉਹ ਵੀ ਦੇਖਣ ਵਾਲਾ ਸੀਗਾ, ਤੇ ਬਾਹਲਾ ਜ਼ਿਆਦਾ ਪੁਰਾਣਾ ਕਿਲ੍ਹਾ ਗਾ। ਉਹ ਦੇਖੋ, ਆਹ ਮੈਂ ਤੁਹਾਨੂੰ ਦਿਖਾਵਾਂ, ਦੇਖੋ ਕਿੰਨਾ ਸੋਹਣਾ ਲੱਗਦਾ। ਬਲੌਗ ਬਹੁਤ ਸੋਹਣਾ, ਸਾਰੇ ਜਾਣੇ ਦੇਖਿਓ। ਬਸ ਮੇਥੋਂ ਐਡਿਟ ਹੀ ਨਹੀਂ ਹੋਇਆ ਬੱਚਿਆਂ ਕਰਕੇ, ਤੇ ਅੱਜ ਥੋੜ੍ਹਾ ਜਿਹਾ ਟਾਈਮ ਮਿਲਿਆ ਸੀ, ਮੈਂ ਕਿਹਾ ਚੱਲ ਅੱਜ ਪਾਉਂਦੀ ਹਾਂ ਬਲੌਗ ਐਡਿਟ ਕਰਕੇ। ਤੇ ਦੇਖੋ ਤੁਸੀਂ ਕਿੰਨਾ ਸੋਹਣੀ ਲੱਗਦਾ ਸਾਰਾ। ਆਹ ਦੇਖੋ, ਆਹ ਦੇ ਇੱਥੇ ਫੁੱਲ ਚੜਾਏ ਪਏ ਨੇ। ਆਹ ਵੀ ਇਹਨਾਂ ਦੀ ਮਾਂ ਮੰਮਾ ਮੈਰੀ ਦੀ ਇਹ ਹਿਸਟਰੀ ਨਾਲ ਹੀ ਰਿਲੇਟਡ ਆ ਸਾਰਾ ਕੁਛ ਇੱਥੇ। ਸੌਰੀ, ਮੈਨੂੰ ਜ਼ਿਆਦਾ ਨਹੀਂ ਪਤਾ, ਕਿਉਂਕਿ ਨਾ ਆਪਾਂ ਨੂੰ ਆਪਦੇ ਗੁਰੂਆਂ ਦੇ ਬਾਰੇ ਜ਼ਿਆਦਾ ਪਤਾ ਹੁੰਦਾ ਹੈ ਨਾ। ਤੇ ਆਹ ਦੇਖੋ, ਇੱਥੇ ਵੀ ਕੈਂਡਲ ਚੱਲਦੀ ਪਈ ਆ। ਇਹ ਲੋਕ ਚਰਚ 'ਚ ਕੈਂਡਲਾਂ ਬਹੁਤ ਜ਼ਿਆਦਾ ਲਾਉਂਦੇ ਆ, ਮੋਮਬੱਤੀਆਂ, ਤੇ ਇਹਨਾਂ ਦੀ ਸਾਰੀ ਚਰਚ 'ਚ ਵੀ ਮੰਗ ਅੰਦਰ ਵੀ ਚ ਬਸ ਕੈਂਡਲਾਂ ਹੀ ਚੱਲੀ ਜਾਂਦੀਆਂ। ਆਹ ਹੁਣ ਅਸੀਂ ਥੱਲੇ ਉਤਰ ਆਏ ਸੀ। ਬਹੁਤ ਸੋਹਣੀ ਜਗ੍ਹਾ ਸੀ, ਚੀਜ਼ ਸੀ ਦੇਖਣ ਵਾਲੀ। ਹਾਏ ਰੱਬਾ, ਮੈਂ ਔਰੇਂਜ ਕਲਰ ਦੇ ਬੂਟ ਪਾਈ ਫਿਰਦੀ ਹਾਂ। ਹੂੰ ਆਹ ਦੇਖੋ ਤੁਸੀਂ, ਮੌਸਮ ਦੇਖੋ ਕਿੰਨਾ ਸੋਹਣਾ, ਬਾਹਲਾ ਸੋਹਣਾ ਦਿਨ ਸੀ ਉਹਦੇ। ਅੱਜ ਤਾਂ ਸਾਡੇ ਮੀਂਹ ਬਹੁਤ ਪਈ ਜਾਂਦਾ। ਜਦੋਂ ਮੈਂ ਐਡੀਟਿੰਗ ਕੀਤੀ ਆ, ਉਦੋਂ ਮੀਂਹ ਬਾਹਲਾ ਪੈਂਦਾ ਸੀ, ਬਹੁਤ ਜ਼ਿਆਦਾ। ਜੇਕਰ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਦਾ ਹੁੰਦਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਤੇ ਹੋਰ ਨਵੀਆਂ ਨਵੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨੋਟੀਫਿਕੇਸ਼ਨ ਔਨ ਕਰ ਲਿਆ ਕਰੋ ਪਲੀਜ਼, ਤਾਂ ਕਿ ਜਦੋਂ ਮੈਂ ਨਵੀਂ ਵੀਡੀਓ ਪਾਵਾਂ ਤਾਂ ਤੁਹਾਨੂੰ ਨੋਟੀਫਿਕੇਸ਼ਨ ਮਿਲ ਜਾਵੇ। Thank you, very very thank you ਜੀ।